ਲੋਕਤੰਤਰ ਦੀ ਨੀਂਹ ਬਾਬਾ ਸਾਹਿਬ ਜੀ ਦੀ ਮਜ਼ਬੂਤ ਵਿਚਾਰਧਾਰਾ ਤੇ ਟਿਕੀ ਹੋਈ ਹੈ। ਬਾਬਾ ਸਾਹਿਬ ਮੀਨਸ ਰਿਸਪੈਕਟਡ ਫਾਦਰ। ਉਹਨਾਂ ਨੇ ਭਾਰਤੀ ਸੰਵਿਧਾਨ ਦੀ ਸਿਰਜਣਾ ਕੀਤੀ, ਇਸ ਲਈ ਉਹਨਾਂ ਨੂੰ ਫਾਦਰ ਆਫ ਇੰਡੀਅਨ ਕਨਸਟੀਟਿਊਸ਼ਨ ਕਹਿੰਦੇ ਹਾਂ। ਦੁਨੀਆ ਭਰ ਦੇ ਕਈ ਵਿਕਸਿਤ ਅਮੀਰ ਦੇਸ਼ਾਂ ਵਿੱਚ ਵੀ ਔਰਤਾਂ ਨੂੰ ਸਿਆਸੀ ਹੱਕਾਂ ਲਈ ਸਾਲਾਂ ਬੱਧੀ ਸੰਘਰਸ਼ ਕਰਨਾ ਪਿਆ। ਭਾਰਤ ਵਿੱਚ ਸੰਵਿਧਾਨ ਲਾਗੂ ਹੁੰਦੇ ਹੀ ਔਰਤਾਂ ਨੂੰ ਪਹਿਲੇ ਦਿਨ ਤੋਂ ਹੀ ਵੋਟ ਦਾ ਅਧਿਕਾਰ ਮਿਲ ਗਿਆ। ਇਹ ਬਾਬਾ ਸਾਹਿਬ ਜੀ ਦੀ ਦਾਤ ਹੈ। ਇਸ ਨੂੰ ਵਿਸ਼ਵ ਪੱਧਰ ਤੇ ਸਨਮਾਨ ਮਿਲਿਆ। ਧਾਰਮਿਕ ਗ੍ਰੰਥ ਮਨੁਸਮ੍ਰਿਤੀ ਦੀਆਂ ਕਾਪੀਆਂ ਸਾੜ ਕੇ ਉਹਨਾਂ ਨੇ ਇੱਕ ਯੁੱਗ ਪਰਿਵਰਤਨ ਕੀਤਾ। ਉਹਨਾਂ ਨੇ ਬੁੱਧ ਧਰਮ ਨੂੰ ਅਪਣਾਇਆ, ਕਿਉਂਕਿ ਉਹਨਾਂ ਮੁਤਾਬਿਕ man is not made for religion, religion is made for man. ਉਹਨਾਂ ਦਾ ਜੀਵਨ ਇੱਕ ਪ੍ਰੇਰਨਾ ਸਰੋਤ ਹੈ। ਜੇਕਰ ਹਾਰਿਆ ਹੋਇਆ ਵਿਅਕਤੀ ਬਾਬਾ ਸਾਹਿਬ ਜੀ ਦੇ ਸੰਘਰਸ਼ ਭਰੇ ਜੀਵਨ ਦੇ ਕੁਝ ਪਹਿਲੂਆਂ ਬਾਰੇ ਹੀ ਵਿਚਾਰ ਕਰ ਲਵੇ, ਤਾਂ ਉਹਨਾਂ ਦੇ ਮਨ ਵਿੱਚ ਇੱਕ ਪ੍ਰੇਰਨਾ ਜਾਗ ਪੈਂਦੀ ਹੈ। ਆਓ ਅੱਜ ਪ੍ਰਣ ਲਈਏ, ਅਸੀਂ ਉਹਨਾਂ ਦੇ ਜੀਵਨ ਨੂੰ ਆਦਰਸ਼ ਬਣਾਵਾਂਗੇ, ਆਪਣੇ ਯਤਨਾਂ ਨਾਲ ਸਮਾਜ ਦੀ ਉਸਾਰੀ ਵਿੱਚ ਯੋਗਦਾਨ ਪਾਵਾਂਗੇ। ਬਾਬਾ ਸਾਹਿਬ ਜੀ ਦੇ ਪ੍ਰਤੀ ਆਸਥਾ, ਸ਼ਰਧਾ ਰੱਖਣ ਵਾਲੀ ਸਾਧ ਸੰਗਤ ਜੀ, ਮੈਂ ਆਪ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਆਪ ਸਭ ਨੇ ਮੈਨੂੰ ਆਪਣਾ ਵਿਚਾਰ ਸਾਂਝਾ ਕਰਨ ਦਾ ਮੌਕਾ ਦਿੱਤਾ। ਅੰਤ ਵਿੱਚ ਆਪਾਂ ਸਾਰੇ ਹੀ ਇਹਨਾਂ ਅੰਤਿਮ ਸਤਰਾਂ ਤੇ ਵਿਚਾਰ ਜ਼ਰੂਰ ਕਰੀਏ ਜੀ। आज आप जहाँ पे खड़े हैं, आज आप जहाँ पे खड़े हैं, उसके लिए बाबा साहेब लड़े हैं। आज आपके पास जो दौलत है, वो बाबा साहेब की बदौलत है। आपके पॉकेट में जो पेन है, वो बाबा साहेब की देन है। आपके पास आज कार है, वो बाबा साहेब का उपकार है। आपके जीवन में जो शांति है, वो बाबा साहेब की क्रांति है। मौन है, फिर भी आप उनके प्रति मौन हैं, तो दिल पे हाथ रख के बताइए कि आपकी तरक्की के पीछे कौन है, कि आपकी तरक्की के पीछे कौन है। ਜੈ ਭੀਮ, ਜੈ ਸੰਵਿਧਾਨ। Thank you, thank you very much.
ਸਤਿਕਾਰਯੋਗ ਬੀਬੀ ਕੁਲਵਿੰਦਰ ਕੌਰ ਜੀ, ਜਿਨ੍ਹਾਂ ਨੇ ਅਖੀਰ ਵਿੱਚ ਜਿਹੜੀਆਂ ਸਤਰਾਂ ਪੜ੍ਹੀਆਂ, ਸਿਰਫ ਬਹੁਤੇ ਅਸੀਂ ਨਹੀਂ, ਸਾਡੇ ਜਿਹੜੇ ਆਪੋਜੀਸ਼ਨ ਦੇ ਹੈਗੇ ਆ, ਉਹਨਾਂ ਨੇ ਬਾਬਾ ਸਾਹਿਬ ਨੂੰ ਸਿਰਫ ਰਿਜ਼ਰਵੇਸ਼ਨ ਤੱਕ ਹੀ ਸੀਮਤ ਕਰਕੇ ਰੱਖ ਦਿੱਤਾ, ਦਲਿਤਾਂ ਦੇ ਮਸੀਹਾ ਤੱਕ ਹੀ ਸੀਮਤ ਕਰਕੇ ਰੱਖ ਦਿੱਤਾ। ਇਹ ਸਾਰਾ ਕੁਝ ਉਲਟ ਆ। ਬਾਬਾ ਸਾਹਿਬ ਸਾਰੀ ਲੋਕਾਈ ਲਈ ਸੀ। ਕਿੰਨਾ ਕੁਛ ਉਹਨਾਂ ਨਾਲ ਹੁੰਦਾ ਰਿਹਾ, ਪਰ ਜਿਹੜਾ ਵੀ ਨਾਰੀ ਜਾਤੀ ਲਈ ਜੋ ਵੀ ਉਹਨਾਂ ਨੇ ਸੰਵਿਧਾਨ ਕਾਨੂੰਨ ਬਣਾਇਆ, ਉਹਦੇ ਵਿੱਚ ਕੋਈ ਉਹ ਦੂਸਰਾ ਨਹੀਂ ਦੇਖਿਆ, ਸਾਰਿਆਂ ਨੂੰ ਹੀ ਇੱਕ ਬਰਾਬਰ ਅਧਿਕਾਰ ਦਿੱਤੇ ਆ। ਅੱਜ ਜੋ ਕੁਛ ਹੈ ਤੁਸੀਂ ਦੇਖ ਲਓ, ਅਸੀਂ ਪਿੰਡਾਂ ਦੇ ਵਿੱਚ ਸੀਗੇ, ਇੱਕੋ ਹੀ ਕਮਰਾ ਸੀਗਾ, ਉੱਥੇ ਹੀ ਬੱਕਰੀਆਂ ਬੱਝੀਆਂ ਹੁੰਦੀ ਸੀ, ਉੱਥੇ ਹੀ ਅਸੀਂ ਸੁੱਤੇ ਹੁੰਦੇ ਸੀਗੇ। ਆਹ ਜਿਹੜੇ ਅਸੀਂ ਸੋਹਣੇ ਸੋਹਣੇ ਕੱਪੜੇ ਪਾ ਕੇ, ਮਹਿਲ ਬਣਾ ਕੇ, ਕਾਰਾਂ ਦੇ ਵਿੱਚ ਘੁੰਮਦੇ ਆ, ਇਹ ਸਾਰੇ ਬਾਬਾ ਸਾਹਿਬ ਦੀ ਬਦੌਲਤ ਘੁੰਮਦੇ ਆ। ਸਾਨੂੰ ਤਾਂ ਹਰ ਰੋਜ਼ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਸਤਿਕਾਰ ਕਰਨਾ ਚਾਹੀਦਾ ਕਿ ਅੱਜ ਤੇਰੀ ਬਦੌਲਤ ਅਸੀਂ ਇੱਥੇ ਬੈਠੇ ਹਾਂ। ਅੱਜ ਆਹ ਜਿਹੜਾ ਗੁਰਦੁਆਰਾ ਸਾਹਿਬ ਮੰਦਿਰ ਆ, ਤੇ ਬਾਬਾ ਸਾਹਿਬ ਦੀ ਬਦੌਲਤ ਅਸੀਂ ਬੈਠੇ ਹਾਂ, ਨਹੀਂ ਤਾਂ ਸਾਨੂੰ ਕੋਈ ਲਾਗੇ ਤੱਕ ਨਹੀਂ ਸੀ ਲੱਗਣ ਦਿੱਤਾ। ਸੋ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਸਤਿਕਾਰਯੋਗ, ਪਰ ਲਾਈਨ ਬਹੁਤ ਲੰਬੀ ਹੋ ਜਾਂਦੀ, ਨੌਲੇਜ ਆ, ਜਿਹਨੂੰ ਨੌਲੇਜ ਆ ਉਹ ਬੋਲੂਗਾ ਵੀ, ਤਾਂ ਥੋੜੇ ਸ਼ਬਦਾਂ ਦੇ ਵਿੱਚ ਹੀ ਆਪਣਾ ਵਿਚਾਰ ਰੱਖਣਗੇ ਸਲਵਿੰਦਰ ਜੀ।
ਸਤਿਕਾਰਯੋਗ
ਸਾਹਿਬ ਦੇ ਜਨਮ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਪ੍ਰਧਾਨ ਜੀ, ਡਾਕਟਰ ਬਲਕਾਰ ਜੀ, ਹੋਰ ਸਾਰੇ ਕਮੇਟੀ ਮੈਂਬਰ, ਸਾਰੇ ਹੀ ਨਗਰ ਨਿਵਾਸੀ। ਅਸਲ ਜਿਹੜਾ ਟਿਕਟ ਦਾ ਮਸਲਾ ਆ ਵੀ ਚਲੋ ਕੋਈ ਇੱਦਾਂ ਦਾ ਚਾਹਵਾਨ ਨਹੀਂ ਸੀ, ਅਸੀਂ ਕੋਈ ਦਾਅਵੇਦਾਰੀ ਵੀ ਨਹੀਂ ਕੀਤੀ ਸੀ, ਪਰ ਜਦੋਂ ਸਾਰੇ ਵਰਕਰ ਹੀ ਲੱਗੇ ਹੋਏ ਸੀਗੇ, ਸਾਰੀ ਪਾਰਟੀ, ਕਿਉਂਕਿ ਨਾ ਹੀ ਵੀ ਮੇਰੇ ਤੇ ਇੱਕ ਹੀ ਕੀਤਾ। ਹਾਲਾਂਕਿ ਉਹ ਟਿਕਟ ਲੇਟ ਵੀ ਹੋਈ ਕਿਉਂਕਿ ਮੇਰਾ ਮਨ ਨਹੀਂ ਸੀਗਾ। ਪਰ ਜੇ ਆਪਾਂ ਪਾਰਟੀ 'ਚ ਆਏ ਆ, ਆਪਾਂ ਰਾਜਨੀਤੀ 'ਚ ਆਏ, ਇਸ ਕਰਕੇ ਨਹੀਂ ਕੋਈ ਸਾਡਾ ਨਿੱਜੀ ਹਿੱਤ ਆ, ਉਹ ਇਸ ਕਰਕੇ ਆ ਵੀ ਕਿਸੇ ਨਾ ਕਿਸੇ ਨੂੰ ਤਾਂ ਆਪਣੇ ਸਮਾਜ ਦੀ ਗੱਲ ਕਰਨੀ ਪੈਣੀ ਆ। ਕੋਈ ਬੰਦਾ ਆਪਣੇ ਘਰ ਦੇ ਆ, ਅਸੀਂ ਕਹਿੰਦੇ ਨਹੀਂ, ਕਿਉਂਕਿ ਹਰੇਕ ਦੀਆਂ ਮਜਬੂਰੀਆਂ ਹੁੰਦੀਆਂ।
ਪਿਆਰੀ ਸਾਧ ਸੰਗਤ ਜੀ, ਦੇਸ਼ ਦੇ ਯੁੱਗ ਪਲਟਾਊ ਯੋਧਾ ਡਾਕਟਰ BR Ambedkar ਜੀ ਦੇ ਜਨਮ ਸੰਬੰਧ ਵਿੱਚ ਇਕੱਤਰ ਹੋਏ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੋਲੋ, ਜੈ ਭੀਮ, ਜੈ ਭਾਰਤ।
ਗੁਰੂ ਪਿਆਰੀ ਸਾਧ ਸੰਗਤ ਜੀ, 14 ਅਪ੍ਰੈਲ 1891, ਜਦੋਂ ਇਸ ਦੇਸ਼ ਦੇ ਵਿੱਚ ਛੂਆਛਾਤ ਦਾ ਬੋਲਬਾਲਾ ਸੀ, ਇਸ ਘੁੱਪ ਹਨੇਰੇ ਦੀ ਦੁਨੀਆ ਵਿੱਚ ਯੁੱਗ ਪਲਟਾਊ ਇਨਸਾਨ ਬਾਬਾ ਸਾਹਿਬ ਦਾ ਜਨਮ ਹੋਇਆ। ਮੈਂ ਜੀਵਨੀ ਬਾਰੇ ਮੇਰੇ ਸਾਥੀ ਦੱਸ ਕੇ ਗਏ ਆ, ਵਧੀਆ ਦੱਸ ਕੇ ਗਏ ਆ। ਸਾਡੀ ਲੀਡਰਸ ਬਾਬਾ ਕੁਮਾਰ ਬਾਲਾ ਜੀ ਵਧੀਆ ਤੁਹਾਨੂੰ ਆਪਣੇ ਵਿਚਾਰ ਦੱਸ ਕੇ ਗਈ ਆ। ਮੈਂ ਇਸ ਦੇਸ਼ ਨੂੰ ਆਜ਼ਾਦ ਹੋਇਆ ਨੂੰ 70 ਸਾਲ ਦਾ ਅਰਸਾ ਹੋ ਗਿਆ ਸਾਲ। ਇਸ ਦੇਸ਼ ਦੇ ਵਿੱਚ ਜੋ ਸਰਕਾਰ ਨੇ ਰਾਜ ਕੀਤਾ, ਹਰ ਸਾਲ ਮਨਾਈ ਦਾ ਕੀਤਾ, ਹਰ ਸਾਲ। ਦੇਸ਼ ਦੇ ਰਾਜਿਆਂ ਨੂੰ ਇਸ ਕਰਕੇ ਮੰਨਿਆ ਜਾਂਦਾ ਕਿ ਜੋ ਵੀ ਇੱਥੇ ਆਪਣਾ ਚੱਲ ਰਿਹਾ।
ਗੁਰੂ ਕੁਮਾਰ ਦੇ ਪਰਿਵਾਰ ਵੱਲੋਂ ਜਿਨ੍ਹਾਂ ਦੀ ਖੁਸ਼ੀ ਦੇ ਅੰਦਰ ਮਿੱਠਾ ਪ੍ਰਸਾਦ ਕੀਤਾ ਗਿਆ ਹੈ, ਮਾਲਕ ਕਿਰਪਾ ਕਰੇ ਜੀ। ਸ਼੍ਰੀਮਾਨ ਬਾਪੂ ਸ਼ੰਕਰ ਜੀ ਦੇ ਪਰਿਵਾਰ ਵੱਲੋਂ 100 ਦਾ ਰਸ ਹੋਇਆ ਹੈ। ਮੇਰੀ ਭੈਣ ਜਸਵਿੰਦਰ ਕੌਰ ਮੇਰੂ ਤੋਂ 100 ਦਾ ਰਸ ਕਰਵਾ ਕੇ ਗਏ ਹਨ। ਹੋਰ ਵੀ ਸਾਡੇ ਦੇਵਨ ਜੀ ਵੱਲੋਂ 50 ਦਾ ਰਸ ਹੋਏ ਹਨ। ਸ਼੍ਰੀਮਾਨ ਤ੍ਰਿਲੋਕ ਸਿੰਘ ਜੀ ਵੱਲੋਂ 100 ਦਾ ਰਸ ਹੋਇਆ ਹੈ। ਹੋਰ ਬੇਅੰਤ ਮੈਂ ਤੁਹਾਡਾ ਸਹੀ ਹੈ। ਇਹ ਪਰਮ ਪਿਤਾ ਪਰਮਾਤਮਾ ਕਿਰਪਾ ਕਰਨੀ, ਜਿਨ੍ਹਾਂ ਅੱਖਾਂ ਚੋਂ ਮਾਇਆ ਆਈ ਸੋ ਕੇ ਭਰਪੂਰ ਕਰਨੇ, ਮਾਇਆ ਸਭ ਕਰਨੇ, ਤਰੱਕੀ ਕੇ ਵਾਧੇ ਕਰਨੇ, ਬੀਜਾ ਹਰਾ ਕਰਨਾ। ਜਪੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਜੈ ਭੀਮ, ਜੈ ਭਾਰਤ। ਮੇਰੀ ਭੈਣ ਸ਼੍ਰੀਮਾਨ ਰੇਸ਼ਮ ਰਾਜ ਦੇ ਪਰਿਵਾਰ ਵੱਲੋਂ 100 ਦਾ ਰਸ ਹੋਇਆ ਹੈ। ਪਰਮ ਪਿਤਾ ਪਰਮਾਤਮਾ ਕਿਰਪਾ ਕਰੇ, ਪਰਿਵਾਰ ਨੂੰ ਖੁਸ਼ ਰੱਖੇ, ਬਖਸ਼ਿਸ਼ ਕਰੇ ਜੀ। ਜੈ ਗੁਰਦੇਵ, ਧੰਨ ਗੁਰਦੇਵ।